Rurkakalan ਦੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਆਤਮਾ ਸਕੀਮ ਅਧੀਨ ਬਲਾਕ ਪੱਧਰੀ ਕਿਸਾਨ ਸਿਖਲਾਈ ਕੈਂਪ ਲਗਾਇਆ ਗਿਆ। ਇਸ ਕੈਂਪ ਦਾ ਮੁੱਖ ਵਿਸ਼ਾ ਝੋਨੇ ਦੀ ਫਸਲ ਦੇ ਮਧਰੇ ਰੋਗ ਸੰਬੰਧੀ ਸੀ। ਕੈਂਪ ਵਿੱਚ ਉਚੇਚੇ ਤੌਰ ਤੇ ਮਾਨਯੋਗ ਮੁੱਖ ਖੇਤੀਬਾੜੀ ਅਫ਼ਸਰ ਜਲੰਧਰ ਡਾਕਟਰ ਰਣਧੀਰ ਸਿੰਘ ਠਾਕੁਰ ਪਹੁੰਚੇ। ਉਹਨਾਂ ਨੇ ਸਭ ਜ਼ਿਮੀਂਦਾਰਾਂ ਨਾਲ ਰਾਬਤਾ ਕਾਇਮ ਕਰ ਉਹਨਾਂ ਦੀ ਖੇਤੀ ਸੰਬੰਧੀ ਦਿੱਕਤਾਂ ਨੂੰ ਦੂਰ ਕਰਨ ਦਾ ਭਰੋਸਾ ਦਿੱਤਾ। ਡਾਕਟਰ ਹਰਵਿੰਦਰ ਸਿੰਘ KVK Nurmahal ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਝੋਨੇ ਦਾ ਮਧਰਾ ਰੋਗ ਇੱਕ ਵਾਇਰਸ ਨਾਲ ਹੁੰਦਾ ਹੈ। ਇਸ ਵਾਇਰਸ ਨੂੰ ਫੈਲਾਉਣ ਦਾ ਕੰਮ ਚਿੱਟੀ ਪਿੱਠ ਵਾਲਾ ਟਿੰਡਾ ਕਰਦਾ ਹੈ, ਜਿਸ ਨੂੰ ਜ਼ਿਮੀਂਦਾਰ ਆਮ ਤੌਰ ਤੇ ਝੋਨੇ ਦੇ ਤੇਲੇ ਵਜੋਂ ਜਾਣਦੇ ਹਨ। ਇਸ ਬਿਮਾਰੀ ਵਿੱਚ ਝੋਨੇ ਦਾ ਬੂਟਾ ਆਮ ਨਾਲੋਂ ਛੋਟਾ ਰਹਿ ਜਾਂਦਾ ਹੈ। ਪ੍ਰਭਾਵਿਤ ਬੂਟਾ ਖੇਤ ਵਿੱਚ ਮਧਰਾ ਰਹਿਣ ਕਰਕੇ ਆਮ ਹੀ ਪਹਿਚਾਣਿਆ ਜਾ ਸਕਦਾ ਹੈ। ਬੂਟੇ ਦੇ ਮਧਰੇਪਨ ਦਾ ਇੱਕ ਕਾਰਨ ਜ਼ਿੰਕ ਦੀ ਘਾਟ ਵੀ ਹੋ ਸਕਦੀ ਹੈ, ਜਿਸ ਨੂੰ ਕਈ ਕਿਸਾਨ ਵੀਰ ਬਿਮਾਰੀ ਵਾਲਾ ਬੂਟਾ ਸਮਝ ਲੈਂਦੇ ਹਨ। ਜ਼ਿੰਕ ਦੀ ਘਾਟ ਵਿੱਚ ਪੱਤਾ ਲੋਹੇ ਦੇ ਜੰਗ ਲੱਗਣ ਵਾਂਗ ਨਿਸ਼ਾਨੀਆਂ ਦਿਖਾਉਂਦਾ ਹੈ। ਜ਼ਿੰਕ ਵਾਲੇ ਮਧਰੇਪਨ ਨੂੰ ਜ਼ਿੰਕ ਖਾਦ ਦੀ ਵਰਤੋਂ ਨਾਲ ਦੂਰ ਕੀਤਾ ਜਾ ਸਕਦਾ ਹੈ, ਜਦਕਿ ਤੇਲੇ ਦੀ ਸਿਫਾਰਿਸ਼ ਸ਼ੁਦਾ ਦਵਾਈ ਦੀ ਸਪਰੇਅ ਕਰਕੇ ਬਿਮਾਰੀ ਨੂੰ ਅੱਗੇ ਫੈਲਣ ਤੋਂ ਰੋਕਿਆ ਜਾ ਸਕਦਾ ਹੈ। ਡਾਕਟਰ ਅਸ਼ਵਿੰਦਰ ਕੁਮਾਰ, ਬਲਾਕ ਖੇਤੀਬਾੜੀ ਅਫ਼ਸਰ ਰੁੜਕਾ ਕਲਾਂ ਵੱਲੋਂ ਦੱਸਿਆ ਗਿਆ ਕਿ ਇਸ ਰੋਗ ਦਾ ਪਤਾ ਕਰਨ ਲਈ ਕਿਸਾਨ ਨਿੱਤ ਆਪਣੇ ਖੇਤ ਦਾ ਨਿਰੀਖਣ ਕਰਨ। ਜੇਕਰ ਖੇਤ ਵਿੱਚ ਕੋਈ ਪ੍ਰਭਾਵਿਤ ਬੂਟਾ ਦਿਖਦਾ ਹੈ ਤਾਂ ਉਸ ਨੂੰ ਪੱਟ ਕੇ ਮਿੱਟੀ ਵਿੱਚ ਦੱਬ ਦਿੱਤਾ ਜਾਵੇ, ਤਾਂ ਕਿ ਤੇਲੇ ਰਾਹੀਂ ਇਹ ਰੋਗ ਅੱਗੇ ਹੋਰ ਨਾ ਫੈਲ ਸਕੇ। ਉਹਨਾਂ ਨੇ ਕਿਸਾਨਾਂ ਨੂੰ ਸੋਸ਼ਲ ਮੀਡੀਆ ਤੇ ਆਈਆਂ ਵੀਡੀਓਆਂ ਤੋਂ ਪ੍ਰਭਾਵਿਤ ਨਾ ਹੋਣ ਲਈ ਵੀ ਕਿਹਾ, ਕਿਉਂਕਿ ਇਸ ਨਾਲ ਡਰ ਦਾ ਮਾਹੌਲ ਬਣਨ ਕਾਰਨ ਕਈ ਕਿਸਾਨ ਵੀ ਲੋੜ ਤੋਂ ਵੱਧ ਚਿੰਤਤ ਹਨ, ਜਦ ਕਿ ਜਲੰਧਰ ਜ਼ਿਲ੍ਹੇ ਵਿੱਚ ਰੋਗ ਦਾ ਪ੍ਰਕੋਪ ਨਾ ਮਾਤਰ ਹੀ ਹੈ। ਡਾਕਟਰ ਪ੍ਰਭਜੀਤ ਕੌਰ KVK Nurmahal ਨੇ ਨਦੀਨਾਂ ਸੰਬੰਧੀ ਜਾਣਕਾਰੀ ਦਿੱਤੀ। ਡਾਕਟਰ ਰਮਨਦੀਪ, ਖੇਤੀਬਾੜੀ ਵਿਕਾਸ ਅਫ਼ਸਰ ਰੁੜਕਾ ਕਲਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਲਾਕ ਵਿੱਚ ਕੁਝ ਕਿਸਾਨਾਂ ਦੁਆਰਾ ਇਸ ਰੋਗ ਬਾਰੇ ਦੱਸਿਆ ਗਿਆ ਸੀ। ਮਹਿਕਮੇ ਅਤੇ ਯੂਨੀਵਰਸਿਟੀ ਦੀ ਟੀਮ ਵੱਲੋਂ ਉਹਨਾਂ ਖੇਤਾਂ ਦਾ ਦੌਰਾ ਕੀਤਾ ਜਾ ਚੁੱਕਿਆ ਹੈ ਅਤੇ ਬੂਟਿਆਂ ਦੀ ਨਮੂਨੇ ਲੈ ਕੇ ਯੂਨੀਵਰਸਿਟੀ ਲੈਬ ਵਿੱਚ ਟੈਸਟ ਹਿੱਤ ਭੇਜੇ ਜਾ ਚੁੱਕੇ ਹਨ। ਯੂਨੀਵਰਸਿਟੀ ਦੀ ਰਿਪੋਰਟ ਅਨੁਸਾਰ ਉਹਨਾਂ ਦੇ ਸੈਂਪਲ ਵਿੱਚ ਵਾਇਰਸ ਨਹੀਂ ਆਇਆ ਹੈ, ਇਸ ਲਈ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਡਾਕਟਰ ਜਸਵੀਰ ਸਿੰਘ, ਖੇਤੀਬਾੜੀ ਅਫ਼ਸਰ ਜਲੰਧਰ ਵੱਲੋਂ ਕਿਸਾਨਾਂ ਨੂੰ ਖਾਦਾਂ ਦੀ ਸੁਚੱਜੀ ਵਰਤੋਂ ਬਾਰੇ ਦੱਸਿਆ ਗਿਆ। ਡਾਕਟਰ ਗੁਰਦੀਪ ਸਿੰਘ ਨੇ ਕਿਸਾਨਾਂ ਨੂੰ ਮਿੱਟੀ ਦੀ ਪਰਖ ਬਾਰੇ ਜਾਣਕਾਰੀ ਦਿੱਤੀ, ਤਾਂ ਕਿ ਝੋਨਾ ਲਗਾਉਣ ਤੋਂ ਪਹਿਲਾਂ ਜ਼ਿੰਕ ਦੀ ਕਮੀ ਨੂੰ ਦੂਰ ਕੀਤਾ ਜਾ ਸਕੇ। ਇਸ ਕੈਂਪ ਨੂੰ ਬਲਾਕ ਦੇ ਕਿਸਾਨਾਂ ਵੱਲੋਂ ਭਰਵਾਂ ਹੁੰਗਾਰਾ ਦਿੱਤਾ ਗਿਆ। ਵੱਖ-ਵੱਖ ਪਿੰਡਾਂ ਤੋਂ ਵੱਡੀ ਗਿਣਤੀ ਵਿੱਚ ਕਿਸਾਨਾਂ ਅਤੇ ਕਿਸਾਨ ਆਗੂਆਂ ਨੇ ਇਸ ਕੈਂਪ ਵਿੱਚ ਆਪਣੀ ਸ਼ਮੂਲੀਅਤ ਕੀਤੀ। ਕੈਂਪ ਵਿੱਚ ਸਾਰੇ ਕਿਸਾਨਾਂ ਨੂੰ ਨਿੰਮ ਦੇ ਬੂਟੇ ਵੀ ਵੰਡੇ ਗਏ, ਤਾਂ ਕਿ ਵਾਤਾਵਰਣ ਦੀ ਸੰਭਾਲ ਵਿੱਚ ਪਸੰਦ ਦੇ ਰਵਾਇਤੀ ਬੂਟਿਆਂ ਨੂੰ ਬਚਾਇਆ ਜਾ ਸਕੇ।
ਅੱਜ rurkakalan ਬਲਾਕ ਦੇ ਵਿੱਚ ਕਿਸਾਨ ਸਿਖਲਾਈ ਕੈਂਪ ਜਿਹੜਾ ਹੈ ਲਗਾਇਆ ਗਿਆ, ਜਿਹਦੇ ਵਿੱਚ ਸਾਡੇ ਵਿਭਾਗ ਦੇ ਆਫੀਸਰ ਸਾਹਿਬਾਨਾਂ ਨੇ ਔਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ, KVK Noor Mahal ਤੋਂ ਖਾਸ ਤੌਰ ਤੇ ਆਏ ਯੂਨੀਵਰਸਿਟੀ ਦੇ ਮਾਹਿਰ, ਉਹਨਾਂ ਨੇ ਝੋਨੇ ਦੀ ਫਸਲ ਦੀ ਸਾਂਭ ਸੰਭਾਲ ਕਿਵੇਂ ਅਸੀਂ ਇਸ ਸਮੇਂ ਕਰਨੀ ਹੈ ਜਾਂ ਜਿਵੇਂ ਝੋਨੇ ਤੇ ਮਧਰੇਪਣ ਦਾ ਜੋ ਆ ਰਿਹਾ ਪ੍ਰੋਬਲਮ, ਉਹਦੇ ਬਾਰੇ ਵਿਚਾਰ ਕਰਨ ਲਈ ਕਿਸਾਨਾਂ ਨੂੰ ਅੱਜ ਇਕੱਠੇ ਕੀਤਾ ਸੀ ਕਿ ਇਹ ਕੋਈ ਬਿਮਾਰੀ ਜਿਹੜੀ ਆ, ਇਹ ਵਾਇਰਸ ਕਰਕੇ ਜੇ ਕੋਈ ਹੈਗੀ ਸੀ, ਉਹ ਉਹਦੇ ਯੂਨੀਵਰਸਿਟੀ ਤੋਂ ਅਸੀਂ ਟੈਸਟ ਕਰਾਉਣ ਲਈ ਸੈਂਪਲ ਭੇਜੇ, ਲੇਕਿਨ ਕਿਸੇ ਤਰ੍ਹਾਂ ਦਾ ਵਾਇਰਸ ਜਿਹੜਾ ਰਿਪੋਰਟ ਨਹੀਂ ਕੀਤਾ ਗਿਆ। ਇਸ ਕਰਕੇ ਪੈਨਿਕ ਹੋਣ ਦੀ ਕੋਈ ਜ਼ਰੂਰਤ ਨਹੀਂ ਹੈ, ਲੇਕਿਨ ਲਗਾਤਾਰ ਨਿਰੰਤਰ ਜ਼ਰੂਰ ਰੱਖਣਾ ਹੈ। ਸਾਡੇ ਮਾਹਿਰਾਂ ਨਾਲ ਸੰਪਰਕ ਰੱਖੋ ਦਫ਼ਤਰਾਂ ਦੇ ਵਿੱਚ, ਉਹਨਾਂ ਦੇ ਟੈਲੀਫੋਨ ਰਾਹੀਂ ਜਾਂ ਜਦੋਂ ਖੁਦ ਉਹ ਪਿੰਡ ਦੇ ਵਿੱਚ ਆਉਂਦੇ ਆ ਇਕੱਠੇ ਹੋ ਕੇ, ਤੇ ਉਹਨਾਂ ਦੇ ਮੁਤਾਬਕ ਹੀ ਕੋਈ ਦਵਾਈ ਛਿੜਕਾਅ ਕਰਨਾ। ਐਵੇਂ ਹੀ ਜੇ ਕੋਈ ਡੀਲਰ ਜਾਂ ਕੋਈ ਗੁਆਂਢੀ ਕਿਸਾਨ ਜੇ ਕੋਈ ਦਵਾਈ ਦਾ ਛਿੜਕਾਅ ਕਰਦਾ, ਉਹਦੇ ਮਗਰ ਲੱਗ ਕੇ ਛਿੜਕਾਅ ਨਹੀਂ ਕਰਨਾ।
ਡਾਕਟਰ ਸਾਹਿਬ, ਇੱਕ ਜਿਹੜੀ ਯੂਰੀਆ ਖਾਦ ਦੀ ਕਿੱਲਤ ਦਾ ਜਿਹੜਾ ਮਾਮਲਾ ਕਿਸਾਨਾਂ ਨੂੰ ਵੱਡੇ ਪੱਧਰ ਤੇ ਉਠਾਇਆ ਜਾ ਰਿਹਾ, ਉਹਦੇ ਬਾਬਤ ਕੀ ਕਹੋਗੇ ਜੀ?
ਦੇਖੋ, ਯੂਰੀਆ ਖਾਦ ਦੀ ਜਿਹੜੀ ਕੰਜਪਸ਼ਨ ਆ ਸਾਡੇ ਜ਼ਿਲ੍ਹੇ ਦੇ ਵਿੱਚ, ਸਪਲਾਈ ਪਿੱਛੋਂ ਪੂਰੀ ਆ ਰਹੀ ਹੈ, ਲੇਕਿਨ ਸਪਰਿੰਗ ਮੇਜ਼ ਜਿਹੜੀ ਆ, ਜਿਹੜੀ ਬਹਾਰ ਰੁੱਤ ਦੀ ਮੱਕੀ ਸੀ, ਉਹਦੇ ਵਿੱਚ ਸਾਡੇ ਕਿਸਾਨ ਬਹੁਤ ਜ਼ਿਆਦਾ ਯੂਰੀਆ ਦੀ ਵਰਤੋਂ ਕਰਦੇ ਆ। ਅਸੀਂ ਹਮੇਸ਼ਾ ਹੀ ਹਰ ਕੈਂਪ ਦੇ ਵਿੱਚ ਜਾਂ ਕਿਸਾਨਾਂ ਨੂੰ ਜਿਵੇਂ ਵੀ ਮਿਲਦੇ ਆ, ਉਹਨਾਂ ਨੂੰ ਹਮੇਸ਼ਾ ਹੀ ਗਾਈਡ ਕਰਦੇ ਆ ਕਿ ਸਿਰਫ ਸਿਫਾਰਿਸ਼ ਦੇ ਤੌਰ ਤੇ ਜਿਹੜੀ ਯੂਨੀਵਰਸਿਟੀ ਕਹਿੰਦੀ ਹੈ ਉਹਦੇ ਮੁਤਾਬਕ ਹੀ ਯੂਰੀਆ ਵਰਤੋਂ ਕੀਤੀ ਜਾਏ। ਲੇਕਿਨ NFL company ਹੈ ਜਿਹਦਾ ਰੇਕ ਸਾਡੇ ਪਿਛਲੇ ਸਮੇਂ ਦੇ ਵਿੱਚ ਜਲੰਧਰ ਨਹੀਂ ਲੱਗ ਸਕੇ, ਉਹਦਾ ਕਾਰਨ ਉਹਨਾਂ ਦੇ ਕੋਲ ਟਰਾਂਸਪੋਰਟ ਦਾ ਕੋਈ ਇਸ਼ੂ ਸੀਗਾ, ਲੇਕਿਨ ਗੁਆਂਢੀ ਜ਼ਿਲ੍ਹਿਆਂ ਤੋਂ ਅਸੀਂ ਖਾਦ ਜਿਹੜੀ ਆ ਉਹ ਸਪਲਾਈ ਕਰਵਾ ਰਹੇ ਹਾਂ। ਕੱਲ੍ਹ ਵੀ ਐਤਵਾਰ ਇੱਕ ਰੇਕ ਜਿਹੜਾ RCF ਦਾ ਲੱਗਿਆ ਸੀ, ਉਹ 'ਚੋਂ ਕਿਸਾਨਾਂ ਨੂੰ ਖਾਦ ਮਿਲੀ ਹੈ ਔਰ ਅੱਜ ਵੀ ਇੱਕ ਰੇਕ ਕਪੂਰਥਲਾ ਲੱਗ ਜਾਣਾ। ਕੱਲ੍ਹ ਸਵੇਰ ਤੱਕ ਤੁਹਾਡੇ ਇਸ ਏਰੀਏ ਦੇ ਵਿੱਚ, ਮੈਂ ਅੱਜ ਹੀ DM ਸਾਹਿਬ ਨਾਲ ਗੱਲ ਕਰ ਰਿਹਾ ਸੀ ਕਿ ਸੁਸਾਇਟੀਆਂ ਦੇ ਵਿੱਚ 300 ਤੋਂ 400 ਮੀਟ੍ਰਿਕ ਟਨ ਜਿਹੜਾ ਯੂਰੀਆ ਉਹ ਆ ਜਾਣਾ। ਪ੍ਰਾਈਵੇਟ ਰਿਟੇਲਰਸ ਜਿਹੜੇ ਆ ਸਾਡੇ, ਉਹਨਾਂ ਨੂੰ ਵੀ ਯੂਰੀਆ ਜਿਹੜਾ ਨਾਲ ਦੇ ਨਾਲ ਆਏਗਾ। ਆਉਣ ਵਾਲੇ 2 ਦਿਨ ਬਾਅਦ ਇੱਕ ਰੇਕ 2500 ਟਨ ਦਾ ਜਿਹੜਾ ਪਾਈਪਲਾਈਨ 'ਚ ਹੈ, ਉਹ ਵੀ ਆ ਜਾਣਾ। ਕੋਈ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ, ਸਾਰੇ ਕਿਸਾਨਾਂ ਨੂੰ ਜਿਹੜਾ ਯੂਰੀਆ ਮਿਲੇਗਾ। ਪਰ ਮੇਰੀ ਇੱਕ ਇੱਥੇ ਬੇਨਤੀ ਹੈ ਕਿ ਜੋ ਸਿਫਾਰਿਸ਼ ਹੈ ਉਹਦੇ ਮੁਤਾਬਕ ਹੀ ਯੂਰੀਆ ਖਾਦ ਦੀ ਵਰਤੋਂ ਕੀਤੀ ਜਾਏ, ਕਿਉਂਕਿ ਜੇ ਆਪਾਂ ਵੱਧ ਯੂਰੀਆ ਪਾਉਂਦੇ ਹਾਂ, ਉਹਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਨੂੰ ਜਾਂ ਕੀੜੇ ਮਕੌੜਿਆਂ ਨੂੰ ਅਸੀਂ ਸੱਦਾ ਦਿੰਦੇ ਹਾਂ।
ਡਾਕਟਰ ਸਾਹਿਬ, ਨਾਲ ਇੱਕ ਜਿਹੜਾ ਖਾਦਾਂ ਦੇ ਨਾਲ ਟੈਗਿੰਗ ਦਾ ਵੱਖ ਵੱਖ ਜਿਹੜੇ ਚੀਜ਼ਾਂ ਦਿੱਤੀਆਂ ਜਾ ਰਹੀਆਂ ਆ, ਉਹ ਵੀ ਜਿਹੜਾ ਮਾਮਲਾ ਕਿਸਾਨਾਂ ਵੱਲੋਂ ਉਠਾਇਆ ਜਾ ਰਿਹਾ ਹੈਗਾ।
ਮੈਂ ਅੱਜ ਇਸ ਕੈਂਪ ਦੇ ਵਿੱਚ ਵੀ ਕਿਸਾਨ ਵੀਰਾਂ ਨੂੰ ਇਹੀ ਗੱਲ ਕਹੀ ਹੈ ਕਿ ਜੇ ਕੋਈ ਵੀ ਰਿਟੇਲਰ, ਕੋਈ ਵੀ ਡੀਲਰ ਜਾਂ ਕੋਈ ਸੁਸਾਇਟੀ ਜੇ ਤੁਹਾਨੂੰ ਖਾਦ ਦੇ ਨਾਲ ਕੋਈ ਚੀਜ਼ ਬੇਲੋੜੀ ਤੁਹਾਨੂੰ ਦਿੰਦੇ ਆ, ਉਹ ਇਮੀਡੀਏਟਲੀ ਸਾਡੇ ਵਿਭਾਗ ਦੇ ਅਫਸਰਾਂ ਦੇ ਧਿਆਨ ਦੇ ਵਿੱਚ ਲਿਆਂਦਾ ਜਾਏ। ਉਸ ਖਾਦ ਡੀਲਰ ਦਾ ਅਸੀਂ ਇਮੀਡੀਏਟਲੀ ਲਾਇਸੈਂਸ ਜਿਹੜਾ ਉਹ ਰੱਦ ਕਰਦੇ ਹਾਂ।
ਅੱਜ ਦੇ ਕੈਂਪ ਵਿੱਚ ਡਾਕਟਰ ਸਾਹਿਬ, ਜਿਹੜਾ ਮੱਕੀ ਦੀ ਕਾਸ਼ਤ ਸੰਬੰਧੀ ਵੀ ਜਿਹੜਾ ਕਿਸਾਨਾਂ ਨੂੰ ਪ੍ਰੇਰਿਤ ਕੀਤਾ ਗਿਆ, ਉਹਦੇ ਬਾਬਤ ਕੀ ਸੰਦੇਸ਼ ਹੈ ਤੁਹਾਡਾ ਜੀ?
ਵੇਖੋ, ਮੱਕੀ ਜਿਹੜੀ ਪਾਇਲਟ ਪ੍ਰੋਜੈਕਟ ਸਾਡੇ ਪੰਜਾਬ ਸਰਕਾਰ ਵੱਲੋਂ ਇਸ ਵਾਰ ਜ਼ਿਲ੍ਹਾ ਜਲੰਧਰ ਚੁਣਿਆ ਗਿਆ ਸੀ, ਉਹਦੇ ਵਿੱਚ 7000 ਰੁਪਈਆ ਪਰ ਏਕੜ ਇਹ ਸਰਕਾਰ ਵੱਲੋਂ ਦਿੱਤਾ ਜਾਣਾ। ਉਹਦੇ 'ਚ ਅਸੀਂ 1500 ਹੈਕਟੇਅਰ ਏਰੀਆ ਜਿਹੜਾ ਉਹ ਇਸ ਵਾਰ ਅਸੀਂ ਮੱਕੀ ਹੇਠ ਲਿਆਂਦਾ। ਔਰ ਕਿਸਾਨ ਵੀਰਾਂ ਨੂੰ ਮੇਰੀ ਇਹੀ ਬੇਨਤੀ ਹੈ ਕਿ ਉਹ ਵਿਭਾਗ ਨਾਲ ਸੰਪਰਕ ਰੱਖਣ। ਹੁਣ ਅਸੀਂ ਇੱਕ ਕਿਸ਼ਤ ਜਿਹੜੀ ਆ ਉਹਨਾਂ ਨੂੰ 7000 ਦੇ ਵਿੱਚੋਂ ਸਰਕਾਰ ਵੱਲੋਂ ਦਿੱਤੀ ਜਾਣੀ ਹੈ। ਉਹਦੇ ਮੱਕੀ ਦੇ ਜਿਹੜੇ ਸੀਡ ਦੇ ਬਿੱਲ ਆ ਜਾਂ ਦਵਾਈਆਂ ਦੇ ਬਿੱਲ ਆ, ਉਹ ਇਹਨਾਂ ਕੋਲ ਜਮ੍ਹਾਂ ਕਰਵਾ ਦਿਓ ਤਾਂ ਜੋ ਤੁਹਾਨੂੰ ਜਿਹੜੇ ਤੁਹਾਡੇ ਖਾਤਿਆਂ ਦੇ ਵਿੱਚ ਪੈਸੇ ਜਿਹੜੇ ਆ ਉਹ ਪੈ ਸਕਣ।
ਮੈਂ ਡਾਕਟਰ ਅਸ਼ਵਿੰਦਰ ਕੁਮਾਰ, ਬਲਾਕ ਖੇਤੀਬਾੜੀ ਅਫਸਰ rurkakalan। ਅੱਜ ਬਲਾਕ ਰੁੜਕਾ ਕਲਾਂ ਵਿਖੇ ਬਲਾਕ ਪੱਧਰ ਦਾ ਕਿਸਾਨ ਸਿਖਲਾਈ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ 100 ਤੋਂ ਵੱਧ ਅਗਾਂਹਵਧੂ ਕਿਸਾਨ ਵੀਰਾਂ ਨੇ ਭਾਗ ਲਿਆ, ਜਿਸ ਦੇ ਵਿੱਚ ਕਿਸਾਨਾਂ ਨੂੰ ਜਿਹੜੀ ਸਾਉਣੀ ਦੀਆਂ ਫਸਲਾਂ ਦੇ ਵਿੱਚ ਜੋ ਵੀ ਮੁਸ਼ਕਲਾਂ ਆਉਣਗੀਆਂ ਜਾਂ ਆ ਰਹੀਆਂ ਨੇ, ਉਹਨਾਂ ਬਾਰੇ ਉਹਨਾਂ ਨੂੰ ਇੱਕ ਤਕਨੀਕੀ ਜਾਣਕਾਰੀ ਦਿੱਤੀ ਗਈ ਅਤੇ ਜਿਹੜੀ ਇੱਕ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਬੌਣੇ ਬੂਟਿਆਂ ਦਾ ਜਿਹੜਾ ਰੋਗ ਆ ਉਹ ਸਾਡੇ ਖੇਤਾਂ ਦੇ ਵਿੱਚ ਆ ਰਿਹਾ ਆ, ਉਹ ਜਿਹੜੇ ਸਾਰੇ ਸ਼ੰਕੇ ਆ ਉਹਨਾਂ ਦੇ ਦੂਰ ਕੀਤੇ ਗਏ ਆ ਕਿ ਜਿਹੜੇ ਸੈਂਪਲਿੰਗ ਤੋਂ ਬਾਅਦ ਜਿਹੜੇ ਬੂਟੇ ਆ ਉਹਨਾਂ ਦੇ ਵਿੱਚ ਵਾਇਰਸ ਨਹੀਂ ਪਾਇਆ ਗਿਆ, ਪਰ ਫਿਰ ਵੀ ਕਿਸਾਨਾਂ ਨੂੰ ਇਹ ਸਲਾਹ ਦਿੱਤੀ ਗਈ ਆ ਕਿ ਉਹ ਆਪਣੀ ਫਸਲ ਦਾ ਲਗਾਤਾਰ ਨਿਰੀਖਣ ਕਰਦੇ ਰਹਿਣ।